Sangrur ਦੇ ਪਿੰਡ ਖੜਿਆਲ ਦੇ ਕੋਲ ਪਿਆਰ ਨਹਿਰ ਦਾ ਪਾੜ ਪੂਰਿਆ ਗਿਆ ਹੈ। ਕਿਸਾਨਾਂ ਦੇ ਖੇਤਾਂ 'ਚ ਪਾਣੀ ਜਾਣਾ ਬੰਦ ਹੋ ਗਿਆ ਹੈ। ਤਕਰੀਬਨ 36 ਘੰਟੇ ਕਾਰਵਾਈ ਚੱਲਣ ਤੋਂ ਬਾਅਦ ਨੇਪਰੇ ਚੜਿਆ ਇਹ ਕੰਮ, ਜਿਸ ਤੋਂ ਬਾਅਦ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਵੀ ਇਸ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ।
ਇਹ ਸਾਡੀ ਸੁਨਾਮ ਸਬ ਬ੍ਰਾਂਚ ਹੈਗੀ ਹੈ, ਜਿਹੜਾ ਅੱਗੇ ਪਾਣੀ ਹੈ ਬੁਢਲਾਡਾ ਜਾਂਦਾ ਹੈਗਾ ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ੍ਹ, ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਾਨੈਂਟਲੀ ਵਾਲਾ ਪਲੱਗ ਕਰਾਂਗੇ। ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸ਼ਨ ਮੈਡਮ ਮੇਰੇ ਨਾਲ ਹੀ ਹੈਗੇ ਆ, ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ we have controlled it. ਤੇ ਜੀਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ। ਇੱਕ ਵਾਰੀ ਮਤਲਬ ਆਰਜੀ ਹੀ ਰੋਕ ਲਈ ਹੈ, ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਉਸ ਤੋਂ ਬਾਅਦ ਅਸੀਂ ਪ੍ਰੋਪਰ ਜੀਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇੱਥੇ ਮਿਸਤਰੀ ਲਾ ਕੇ ਇਹਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰਾਂਗੇ।
ਸਰ, ਕੱਲ ਸਵੇਰ 4 ਵਜੇ ਦੀ ਇਹ ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤੱਕ ਰੁਕਿਆ, ਉਹਦਾ ਕੀ ਰੀਜ਼ਨ ਆ?
ਨਹੀਂ, ਪਾਣੀ ਹੁਣ ਤਾਂ ਰੁਕ ਗਿਆ ਹੈ, ਬਟ the thing ਵਾਸ ਕਿ ਪਿੱਛੋਂ, ਹਾਂ, ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ।
ਨਹੀਂ ਨਹੀਂ ਸਰ, ਪਿੱਛੋਂ ਨਹਿਰ ਦਾ ਪਾਣੀ ਨਹੀਂ ਰੁਕਿਆ।
ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾਏ ਇੱਟ ਜਿਹੜਾ ਆ, ਮਤਲਬ ਹਰ ਟਾਈਮ 2 ਫੁੱਟ 1 ਫੁੱਟ ਜਿਹੜਾ ਘਟੀ ਜਾ ਰਿਹਾ ਹੈ, ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ। ਠੀਕ ਹੈ, ਤੇ ਉਹਦੇ ਨਾਲ ਦੇਖੋ, ਉਹਦੇ ਨਾਲ ਜਿਹੜਾ ਫਿਰ ਇਹ ਤਾਂ ਹੀ ਅਸੀਂ ਕਾਮਯਾਬ ਹੋਏ ਹਾਂ ਵੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹੁਣ 95 ਜਾਂ 96% ਪਾਣੀ ਰੁਕ ਚੁੱਕਿਆ।
ਸਰ ਗਰਮੀ ਦਾ ਸਰ, ਗਰਮੀ ਦਾ ਮੌਸਮ ਹੈ, ਇੱਥੇ ਕੋਈ ਐਂਬੂਲੈਂਸ ਦੀ ਸਹੂਲਤ ਨਹੀਂ ਹੈ।
ਸਰ, ਇੱਕ ਨਹਿਰੀ ਵਿਭਾਗ ਦੀ ਨਹਿਰੀ,
ਮੰਨ ਲਓ ਕਿ ਕੋਈ ਗਿਰ ਜਾਏ, ਕੋਈ ਹੋਰ ਚੋਟ ਲੱਗ ਜਾਏ ਤਾਂ ਉਹਦਾ ਕੀ ਸਰ ਉਹਦਾ?
ਨਹੀਂ, ਸਾਡੀ ਮੈਡੀਕਲ ਟੀਮ ਇੱਥੇ ਹੈਗੀ ਹੈ, ਤੁਹਾਨੂੰ
ਸਰ, ਕੋਈ ਮੈਡੀਕਲ ਟੀਮ ਸਰ ਉਰੇ ਅਵੇਲੇਬਲ ਨਹੀਂ ਹੈਗੀ ਸਰ।
ਕੋਈ ਮੈਡੀਕਲ ਨਹੀਂ ਹੁਣ
ਸਵੇਰ
ਹੁਣੇ
ਅਨਾਉਂਸਮੈਂਟ ਹੋ ਰਹੀ ਸੀ ਜੀ।
ਸਰ ਨਹਿਰੀ ਵਿਭਾਗ ਦੀ ਅਣਗਹਿਲੀ ਨਹੀਂ ਮੰਨਦੇ ਸਰ।
ਦਿਖ ਜਾਏਗੀ। ਠੀਕ ਹੈ,
ਤਿੰਨ ਵਾਰ 23 ਚ ਟੁੱਟੀ, 24 ਚ ਟੁੱਟੀ ਤੇ ਹੁਣ ਫੇਰ ਦੁਬਾਰਾ।
ਇਹ ਆਲਰੇਡੀ ਅਸੀਂ ਕਹਿ ਤਾ। ਦੇਖੋ, ਇਹਦੀ ਨਾ ਅਸੀਂ ਇਨਕੁਆਇਰੀ ਕਰਾਂਗੇ। ਜੋ ਇਹਨਾਂ ਦਾ ਕਹਿਣਾ ਹੈ ਕਿ 115 ਫੁੱਟ ਇਹ ਪੂਰੀ ਜਗ੍ਹਾ ਹੋਣੀ ਚਾਹੀਦੀ ਹੈ, ਲੇਕਿਨ ਮੌਕੇ 'ਤੇ 75 80 ਫੁੱਟ ਹੀ ਹੈ, ਤੇ ਇਹ 'ਚ ਖਦਸ਼ਾ ਹੈਗਾ ਵੀ ਕੁਝ ਲੋਕਾਂ ਨੇ ਹੋ ਸਕਦਾ ਇਹ ਜਗ੍ਹਾ ਜਿਹੜੀ ਆਪਣੇ ਖੇਤਾਂ 'ਚ ਲਾ ਲਈ ਹੋਏ। ਇਹਦੀ ਆਲਰੇਡੀ ਮੈਂ ਐਸਡੀਐਮ ਸਾਹਿਬ ਨੂੰ ਕਹਿ ਤਾ, ਉਹ ਇਸ ਚੀਜ਼ ਦੀ ਇਨਕੁਆਇਰੀ ਵੀ ਕਰਨਗੇ।
ਸਰ, ਸੈਂਡ ਬੈਗ ਦੀ ਜਿਹੜੀ
ਜੋ ਕਿ ਜਿਵੇਂ ਹੁਣ ਆਪਾਂ ਇਸ ਸਾਈਡ ਖੜ੍ਹੇ ਹਾਂ ਤੇ ਇਸ ਸਾਈਡ ਤੁਸੀਂ ਦੇਖੋ ਵੀ ਸੜਕ ਵੀ ਹੈਗੀ ਹੈ, ਪਰ ਉਧਰ ਸਾਈਡ ਵਾਲੀ ਸੜਕ ਵੀ ਖਤਮ ਹੋ ਚੁੱਕੀ ਹੈ।
ਸਰ, ਸਵੇਰ ਦੇ 5-6 ਵਾਰ ਸੈਂਡ ਬੈਗ ਖਤਮ ਹੋ ਚੁੱਕੇ ਨੇ।
ਠੀਕ ਹੈ, ਸੋ ਇਸ ਕਰਕੇ ਠੀਕ ਹੈ।
ਅੱਧਾ ਅੱਧਾ ਪੌਣਾ ਪੌਣਾ ਘੰਟਾ ਕੰਮ ਰੁਕ ਜਾਂਦਾ, ਫਿਰ ਸੈਂਡ ਬੈਗ ਆਉਂਦੇ ਨੇ 4-400 5।
ਦੇਖੋ, ਮੈਂ ਵੀ ਇੱਥੇ ਮੌਕੇ 'ਤੇ ਹੈਗਾ, ਤੁਹਾਡੇ ਸਾਹਮਣੇ ਅਸੀਂ ਪਾਣੀ ਰੋਕ ਲਿਆ ਤੇ you will see ਹੋਰ 1-2 ਘੰਟੇ ਦੇ ਵਿੱਚ ਇਹਦਾ ਪੂਰਾ ਪੱਕਾ ਇੰਤਜ਼ਾਮ ਹੋ ਜਾਏਗਾ।
ਨਹੀਂ ਸਰ, ਸਰ ਪੱਕਾ ਇੰਤਜ਼ਾਮ ਹੋ
ਠੀਕ ਹੈ,
ਸਰ, ਪਰ ਪਿੰਡ ਵਾਸੀ ਇਹ ਕਹਿੰਦੇ ਨੇ ਕਿ ਪਿੰਡ ਵਾਸੀਆਂ ਦੇ ਤੇ ਕੁਝ ਐਨਜੀਓ ਨੇ ਮਿਲ ਕੇ ਹੀ ਜਿਹੜਾ ਬੰਨ ਨੂੰ ਪੂਰਿਆ ਹੈ, ਪ੍ਰਸ਼ਾਸਨਿਕ
ਜਾਏਗਾ ਸਰ, ਇਹ ਜਾਣਨਾ।
ਠੀਕ ਹੈ।
ਅਧਿਕਾਰੀਆਂ ਦੀ ਕੋਈ ਸਹਾਇਤਾ ਕੁਝ ਨਹੀਂ ਮਿਲਿਆ।
ਦੇਖੋ ਜੀ, ਇਹ ਐਸੀ ਦੇਖੋ, ਮੈਂ ਵੀ ਖੜਾ ਹੈਗਾ, ਐਕਸ਼ਨ ਸਾਹਿਬ ਖੜ੍ਹੇ, ਐਸਡੀਐਮ ਸਾਹਿਬ ਕੱਲ੍ਹ ਵੀ ਇੱਥੇ ਸੀਗੇ।
24 ਘੰਟੇ ਬਾਅਦ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ।
ਠੀਕ ਹੈ, ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜੀ। ਕੱਲ੍ਹ ਦੇ ਸਾਡੇ ਐਸਡੀਐਮ ਸਾਹਿਬ ਅਤੇ ਸਾਡੇ ਐਕਸ਼ਨ ਸਾਹਿਬ ਇੱਥੇ ਹੈਗੇ ਆ, ਮੈਂ ਵੀ ਅੱਜ ਆਇਆ ਹੈਗਾ ਐਂਡ ਸਕਸੈਸਫੁਲੀ ਅਸੀਂ ਜਿਹੜਾ ਇਹ ਪਾਣੀ ਹੈਗਾ ਉਹ ਰੋਕ ਲਿਆ ਹੈਗਾ।
ਸਰ, 70-70 ਸਾਲ ਦੇ ਕਾਮੇ ਨੇ,
ਸਰ, ਨਰੇਗਾ ਦੇ ਕੰਮੇ ਲੱਗੇ ਹੋਏ ਨੇ, ਪਰ ਉਹਨਾਂ ਨੂੰ ਕੋਈ ਰੋਟੀ ਪਾਣੀ ਦੀ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ।
ਨਹੀਂ, ਸਾਰਾ ਕੁਝ ਅਵੇਲੇਬਲ ਹੈਗਾ ਜੀ।
ਕੁਛ ਵੀ ਨਹੀਂ
ਦੇਖੋ,
ਨਹੀਂ, ਉਹ ਕਹਿ ਰਹੇ ਨੇ
ਸਰ, ਹੈ ਨਹੀਂ ਸਰ।
ਐਸੀ ਕੋਈ ਗੱਲ ਨਹੀਂ ਹੈ।
ਤੁਹਾਨੂੰ ਜਵਾਬ ਸਵਾਲ ਤਾਂ ਹੀ ਪੁੱਛ ਰਹੇ ਹਾਂ, 70-70 ਸਾਲ ਦੇ ਬਜ਼ੁਰਗ ਨੇ, ਕੋਈ ਮੈਡੀਕਲ ਸਰਵਿਸ ਨਹੀਂ, ਕੋਈ ਖਾਣਾ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਨਹੀਂ, ਐਸੀ ਨਹੀਂ, ਮੈਡੀਕਲ ਸਰਵਿਸ ਵੀ ਹੈਗੀ ਹੈ ਐਂਡ ਖਾਣਾ ਵੀ ਇਹਨਾਂ ਨੂੰ ਅਸੀਂ ਦੇਵਾਂਗੇ, ਕੋਈ ਐਸੀ ਗੱਲ ਨਹੀਂ।
ਸਰ, ਹੁਣੀ ਅਨਾਉਂਸਮੈਂਟ ਹੋਈ ਆ ਤੁਹਾਡੇ ਹੁੰਦੇ ਜੀ, ਕਹਿੰਦੇ ਮੈਡੀਕਲ ਸਰਵਿਸ ਹੈ ਨਹੀਂ ਕੋਈ, ਡੇਰਾ
ਠੀਕ ਹੈ, ਠੀਕ ਹੈ।
ਗੁਰਦੁਆਰੇ ਚੋਂ ਖਾਣਾ ਆ ਰਿਹਾ ਜੀ।
ਸੱਚੇ ਸੌਦਿਆਂ ਦਾ ਹੈਗਾ, ਆਜੋ।
ਇਹ ਉਹਨਾਂ ਦੀ ਹੈਲਪ ਵੀ ਅਸੀਂ ਲਈ ਹੈਗੀ ਹੈ, ਬਟ ਸਾਡੀ ਐਕਸ਼ਨ ਸਾਹਿਬ ਮੈਡਮ ਦੀ ਟੀਮ ਵੀ ਹੈਗੀ ਹੈ ਇੱਥੇ, ਤਾਂ ਹੀ ਮਿਲ ਜੁਲ ਕੇ
ਨਹਿਰ ਦੇ ਅੰਦਰ
ਸਰ, ਮੈਂ ਹੁਣੀ ਐਸਡੀਐਮ
ਹੀ ਕੰਮ ਚੱਲ ਰਿਹਾ।
ਕਿੰਨੇ ਅਧਿਕਾਰੀ ਨੇ
ਸਰ ਨੂੰ ਪੁੱਛ ਕੇ ਹਟਿਆ, ਉਹ ਕਹਿੰਦੇ 108 ਤੇ ਕਾਲ
ਠੀਕ ਹੈ,
ਪ੍ਰਸ਼ਾਸਨਿਕ, ਕਿੰਨੇ ਕੁ ਤੁਹਾਡੇ ਅਧਿਕਾਰੀ ਇਸ ਵਕਤ ਲੱਗੇ ਹੋਏ ਨੇ ਇੱਥੇ?
ਕਰਨੀ ਹੈ ਜੀ, ਤਾਂ ਪਹੁੰਚਣਗੇ ਐਂਬੂਲੈਂਸ।
ਦੇਖੋ, ਦੇਖੋ, ਇਸ ਵਕਤ ਸੀਨੀਅਰ ਆਫੀਸਰਸ ਤੇ ਮੈਂ ਹੈਗਾ, ਐਸਡੀਐਮ ਸਾਹਿਬ ਹੈਗੇ, ਐਕਸੀਅਨ ਹੈਗੇ ਆ, ਫਿਰ ਇਹਨਾਂ ਦੀ ਜਿਹੜਾ ਇੱਕ ਪ੍ਰੋਪਰ ਟੀਮ ਹੈਗੀ ਆ, ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਡਿਟੇਲ ਚ ਦੱਸ ਦੇਣਗੇ।
ਕਿੰਨੇ ਕੁ
ਤਾਂ ਹੀ ਇਹ ਰੁਕਿਆ।
ਸਤਸੰਗ ਪ੍ਰੇਮੀ ਲੱਗੇ ਹੋਏ ਨੇ, ਪਰ ਪ੍ਰਸ਼ਾਸਨ
ਠੀਕ ਹੈ, ਲਗਭਗ 40 ਬੰਦੇ ਤਾਂ ਇਹਨਾਂ ਦੇ ਹੈਗੇ ਆ ਇੱਥੇ।
40 ਬੰਦੇ?
ਠੀਕ ਹੈ, ਹਾਂ।
ਇਹਦੇ ਸਰ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਵੱਡੀ ਗਿਣਤੀ 'ਚ ਲੱਗੇ ਹੋਏ ਨੇ।
ਮੈਂ ਜੀ, ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਆ ਜੀ, ਉਹ ਵੀ ਸਾਡੇ ਕਹਿਣ ਤੇ ਇੱਥੇ ਆਏ ਨੇ, ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ, ਅਸੀਂ ਰਲ ਮਿਲ ਕੇ ਐਜ਼ ਅ ਟੀਮ ਕੰਮ ਕੀਤਾ, ਤਾਂ ਹੀ ਅਸੀਂ ਪਾਣੀ ਨੂੰ ਰੋਕ ਪਾਏ ਆ।
ਸਰ, ਮੌਸਮ ਵਿਭਾਗ ਦਾ ਅਲਰਟ ਹੈਗਾ, ਤਾਂ ਉਹਨੂੰ ਦੇਖਦੇ ਹੋਏ ਲੱਗਦਾ ਕਿ ਇਹ ਜਲਦੀ
ਠੀਕ ਹੈ। ਅਸੀਂ ਇਹਨੂੰ ਖਤਮ ਕਰਕੇ, ਦੇਖੋ, ਵੈਸੇ ਤਾਂ ਪਾਣੀ ਤੁਹਾਡੇ ਸਾਹਮਣੇ ਇੱਕ ਵਾਰੀ ਰੁਕ ਗਿਆ, ਤੁਹਾਨੂੰ ਦਿਖ ਹੀ ਰਿਹਾ ਹੈਗਾ, ਬਟ ਅਸੀਂ ਇਹਦਾ ਪਰਮਾਨੈਂਟ ਹੱਲ ਕਰਕੇ ਜਾਵਾਂਗੇ, ਤਾਂ ਹੀ ਅਸੀਂ ਇੱਥੇ ਬੈਠੇ ਹੈਗੇ ਆ।
ਉਹ ਹੁਣ ਤੋਂ 5-7 ਮਿੰਟ 'ਚ ਗਿਰਨ ਦੀ ਤਿਆਰੀ ਹੈ ਜੀ ਉਹਦੀ, ਉਹ ਲੈ ਜਾਊ।
ਠੀਕ ਹੈ। ਠੀਕ ਹੈ। ਉਹ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਜੀ, ਤੁਸੀਂ ਰੁਕੋ ਇੱਥੇ, ਕੁਝ ਨਹੀਂ ਹੁੰਦਾ ਇੱਥੇ, ਵੀ are here. ਅਸੀਂ ਇੱਕ ਵਾਰੀ ਪਾਣੀ ਰੋਕ ਲਿਆ ਹੈਗਾ, ਪਲੱਗ ਕਰ ਲਿਆ, ਹੁਣ ਇਹਨੂੰ ਪਰਮਾਨੈਂਟਲੀ ਪਲੱਗ ਕਰਾਂਗੇ।
ਸਵਾਲ ਦਾ ਜਵਾਬ ਦੇ।
ਠੀਕ ਹੈ, ਹੁਣ ਪ੍ਰੋਬਲਮ ਇਹ ਹੈ, ਸੁਣੋ, ਪ੍ਰੋਬਲਮ ਇਹ ਹੈ ਕਿ ਉਧਰਲੇ ਬੰਨੇ ਜਿਹੜੀ ਸੜਕ ਸੀ ਉਹ ਬਿਲਕੁਲ ਹੀ ਲੋਕਾਂ ਨੇ ਖਾਈ ਲਈ ਹੈ, ਜਿਹਦੇ ਕਰਕੇ ਸਾਡੀ ਜੀਸੀਬੀ ਉਧਰੋਂ ਜਾ ਨਹੀਂ ਪਾ ਰਹੀ। ਹੁਣ ਜੀਸੀਬੀ ਅਸੀਂ ਇੱਧਰੋਂ ਭੇਜਾਂਗੇ।
ਸਰ, ਉਹ ਚੀਜ਼
ਸਰ, ਨਹਿਰੀ ਤੁਸੀਂ ਕਹਿ ਰਹੇ ਹੋ, ਉਹ ਸਮੱਸਿਆ ਜਾਇਜ਼ ਬਣਦੀ ਹੈ, ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਹੋ ਸਕਦਾ ਥਾਂ ਕੱਟਿਆ ਹੋਵੇ, ਕਿ ਸਰ ਉਹ 2 ਦਿਨਾਂ 10 ਦਿਨ ਦੇ ਵਿੱਚ ਤਾਂ ਕੱਟਿਆ ਨਹੀਂ ਗਿਆ ਹੋਵੇਗਾ। ਲੋਕ ਕਹਿ ਰਹੇ ਕਿ 10 ਸਾਲ ਤੋਂ ਇਦਾਂ ਹੀ ਚੱਲ ਰਿਹਾ, ਉਸ ਟਾਈਮ ਨਹਿਰੀ ਵਿਭਾਗ ਨੇ ਕਾਰਵਾਈ
ਹਰ ਸਾਲ ਟੁੱਟ ਰਹੀ ਹੈ 3 ਸਾਲ ਤੋਂ ਜੀ।
ਦੇਖੋ, ਮੈਂ ਅੱਗੇ ਕਿਹਾ ਵੀ ਇਹਦੀ ਮੈਂ ਆਲਰੇਡੀ ਐਸਡੀਐਮ ਸਾਹਿਬ ਨੂੰ ਕਿਹਾ ਵੀ he will do an inquiry ਤੇ ਮੈਨੂੰ ਇੱਕ ਰਿਪੋਰਟ ਸਬਮਿਟ ਕਰਨਗੇ ਕਿ ਇਹ ਕਾਰਨ ਇਹਦਾ, ਕਿਉਂਕਿ ਜੇ ਤੁਸੀਂ ਨੋਟ ਕਰੋ, ਮੈਂ ਆ ਕੇ ਪਹਿਲਾਂ ਕੁਐਸਚਨ ਕੀਤਾ ਵੀ ਇਹ ਤੋਂ ਥੋੜ੍ਹੀ ਕੁ ਦੂਰ ਅੱਗੇ ਪਹਿਲਾਂ ਵੀ ਕੱਟ ਪਿਆ, ਤਾਂ ਰੀਜ਼ਨ ਇਹੀ ਸੀਗਾ ਕਿ ਪਰਲੇ ਬੰਨੇ ਜਿਹੜੀ ਸੜਕ ਹੈਗੀ ਸੀ ਸਾਡੀ, ਉਹ ਜਿਹੜੀ ਆ ਆਲਰੇਡੀ ਕਿਸੇ ਨਾ ਕਿਸੇ ਨੇ ਕੱਟ ਕੱਟ ਕੇ ਹੌਲੀ ਹੌਲੀ ਜਿਹੜੀ ਉਹ ਖੇਤਾਂ 'ਚ ਹੀ ਮਿਲਾ ਲਈ ਹੈਗੀ ਆ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ।
ਸਰ, ਤੁਹਾਡੇ ਐਸਡੀਓ ਸਾਹਿਬ ਗੱਡੀ 'ਚ ਏਸੀ ਲਾ ਕੇ ਆਰਾਮ ਨਾਲ ਮਤਲਬ ਆਰਾਮ ਕਰ ਰਹੇ ਨੇ, ਇੱਥੇ ਲੇਬਰ ਕੰਮ ਕਰ ਰਹੀ ਹੈ।
ਅਰੇ ਨਹੀਂ ਨਹੀਂ, ਅਸੀਂ ਨਾਲ ਖੜੇ, ਮੈਂ ਖੜਾ ਨਾ ਇੱਥੇ, ਤੁਸੀਂ।
ਕੋਈ ਉਹ ਗੱਲ